ਅਸਲੀ ਪਿਓਰ ਪਾਕਿਸਤਾਨੀ ਨਸਲ ਮੇਰੇ ਬਾਈ ਨੇ ਦੌਲਤ ਨੇ ਪੈਦਾ ਕਰਤੀ ਹਰਿਆਣੇ ਦੇ ਵਿੱਚ, ਜਿੰਨੀ ਮਰਜ਼ੀ ਆ ਕੇ ਖਰੀਦ ਸਕਦੇ ਹੋ।
ਕੁੱਤੀ ਜਾ ਕੰਮ ਦਿਖਾ ਲਾ, ਬਾਹਰ ਦਿਖਾ ਲਾ।
ਆ ਬੱਕਰੀ ਲਿਆ ਦੋ।
ਲੋਕ ਕਹਿੰਦੇ ਨੇ ਵੀ ਪਾਕਿਸਤਾਨ ਤੋਂ ਬਿਨਾ ਬੱਕਰੀ ਨਹੀਂ ਮਿਲਦੀ।
ਇਹ ਇਹ ਜੋ
ਵੀ ਤੈਨੂੰ ਕੋਈ ਦਿੱਕਤ ਪਵੇ ਬਾਈ ਦੌਲਤ ਰਾਮ, ਤੇਰੇ ਪਿੱਛੇ ਅਸੀਂ ਪੰਡਾਂ ਦੀਆਂ ਪੰਡਾਂ ਰੁਪਈਆਂ ਦੀਆਂ ਖੋਲ ਦਾਂਗੇ। ਚੰਗੀਆਂ ਨਸਲਾਂ ਪੈਦਾ ਕਰ। ਮੁੜ ਮੁੜ ਸਿਫਤਾਂ ਹੁੰਦੀਆਂ ਨੇ ਨਾਗਰੀ ਬੱਕਰੀ ਦੀਆਂ, ਮੁੜ ਮੁੜ ਸਿਫਤਾਂ ਹੁੰਦੀਆਂ ਨੇ ਜੀ।
ਹੋਰ ਕਿਹੜੀਆਂ ਰਹਿ ਗਈਆਂ?
ਅੱਜ ਕੀ ਕੀ ਸਿਫਤਾਂ ਕਰੀਏ ਅਸੀਂ ਇਸ ਇਨਸਾਨ ਦੀਆਂ, ਕੀ ਕੀ ਸਿਫਤਾਂ ਕਰੀਏ ਅਸੀਂ ਇਸ ਰਕਾਨ ਦੀਆਂ। ਸਾਲ ਦੇ ਵਿੱਚ ਦੌਲਤ ਰਾਮ ਪਾਲੀ ਬਣਦਾ ਬੱਕਰੀਆਂ ਦਾ, ਪਾਲੀ ਹਰ ਕੋਈ ਨਹੀਂ ਬਣ ਜਾਂਦਾ।
ਅੱਛਾ, ਹਟਾ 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 ਹਟਾ।
ਮੋਢਿਆਂ ਉੱਤੇ ਡਾਂਗਾ ਧਰ ਕੇ ਹਰ ਕੋਈ ਤੁਰ ਪਾਉਂਦਾ ਹੈ, ਮੋਢਿਆਂ ਵਿੱਚ ਪਾ ਕੇ ਝੋਲੇ ਪਤੀਲੀਆਂ ਹਰ ਕੋਈ ਤੁਰ ਪਾਉਂਦਾ ਹੈ, ਪਰ ਪਾਲੀ ਬਣਨਾ ਮੁਸ਼ਕਲ ਹੈ।
ਬਹੁਤ ਮਿਹਨਤ ਕਰਦੇ, ਬਹੁਤ ਮਿਹਨਤ।
ਹਰ ਇਨਸਾਨ ਨੂੰ ਇਹ ਨਹੀਂ ਪਤਾ ਬੱਕਰੀ ਕਿਹੜੇ ਟਾਈਮ ਚਰਦੀ ਹੈ, ਹਰ ਇਨਸਾਨ ਨੂੰ ਇਹ ਨਹੀਂ ਪਤਾ ਬੱਕਰੀ ਕਿਹੜੇ ਟਾਈਮ ਸੌਂਦੀ ਹੈ, ਕਿਹੜੇ ਟਾਈਮ ਇਹ ਚਰੂਗੀ, ਕਿਹੜੇ ਟਾਈਮ ਇਹ ਬੈਠੂਗੀ। ਦੁਨੀਆ ਉਹੀ ਡੱਕਰੀ ਫਿਰਦੀ ਹੈ, ਅੱਧੇ ਤਾਂ ਟੋਬੇ 'ਚ ਡਾਂਗਾ ਨੇ। ਹਰ ਇਨਸਾਨ ਨੂੰ ਇਹ ਨਹੀਂ ਪਤਾ ਵੀ ਬੱਕਰੀ ਨੂੰ ਕਿਹੜੇ ਮਹੀਨੇ ਦਵਾਈ ਦੇਣੀ ਹੈ ਤੇ ਕਿਹੜੇ ਮਹੀਨੇ ਨੂੰ ਪੇਟ ਦੇ ਕੀੜਿਆਂ ਦੀ ਦੇਣੀ ਹੈ।
ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਤੇ ਸਵਾਗਤ ਹੈ। ਤੇ ਅੱਜ ਹਰਿਆਣੇ 'ਚ ਪਹੁੰਚੇ ਹੋਏ ਆ ਤੇ ਸਪੈਸ਼ਲ ਤੌਰ ਤੇ ਬਾਈਆਂ ਨੇ ਬੁਲਾਏ ਆ। ਤੇ ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਵਾਲੀ ਘੰਟੀ ਜ਼ਰੂਰ ਦਬਾ ਲਿਓ, ਕਿਉਂਕਿ ਜਿਹੜੀਆਂ ਵੀ ਬੱਕਰੀਆਂ ਦੀਆਂ ਰਮੀਆਂ ਨਵੀਆਂ ਰੋਜ਼-ਰੋਜ਼ ਵੀਡੀਓ ਆਉਂਦੀਆਂ ਨੇ ਆਪਣੇ ਚੈਨਲ ਤੇ, ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ ਤੇ ਤੁਸੀਂ ਦੇਖ ਦੇਖ ਵੀਡੀਓ ਨੂੰ ਖੁਸ਼ ਹੋਏ ਹੋਇਓ। ਤੇ ਆਪਾਂ ਪਾਕਿਸਤਾਨ ਤੇ ਸਾਡੇ ਪੰਜਾਬ ਵਿੱਚ ਬਹੁਤ ਸੁਣੀਆਂ ਨੇ ਕਿ ਪਾਕਿਸਤਾਨੀ ਬੱਕਰੀਆਂ ਪੁਰਾਣੀ ਓਲਡ ਬਲੱਡ ਲਾਈਨ ਬਹੁਤ ਜ਼ਿਆਦਾ ਹੈ, ਪਰ ਅੱਜ ਹਰਿਆਣੇ 'ਚ ਦੇਖਣ ਨੂੰ ਮਿਲ ਰਹੀ ਹੈ ਇਹ ਚੀਜ਼ ਕਿ ਪੰਜਾਬ ਤੋਂ ਵੀ ਚੋਟੀ ਦੀਆਂ ਬੱਕਰੀਆਂ ਬਾਈਆਂ ਨੇ ਸਾਂਭ ਰੱਖੀਆਂ ਨੇ। ਤੇ ਸਾਰੀ ਗੱਲਬਾਤ ਕਰਾਂਗੇ ਤੇ ਬਾਈ ਬਹੁਤ ਇਕੱਠੇ ਹੋਏ ਨੇ, ਅੱਜ ਵੀਡੀਓ ਬਣਾ ਰਹੇ ਆ ਜੋ ਕਿ ਇਹਨਾਂ ਦੀ, ਤੇ ਸਾਰੀ ਗੱਲਬਾਤ ਬਾਕੀ ਰਾਜੂ ਦੜਬੇ ਵਾਲਾ ਕਰੂਗਾ ਇਹਨਾਂ ਨਾਲ, ਜੋ ਕਿ ਬਹੁਤ ਹੀ ਪੁਰਾਣਾ ਪਾਲੀ ਹੈ। ਤੇ ਇੱਧਰ ਉਹਨੇ ਆਪਣੀ ਉਮਰ ਸਾਰੀ ਗੁਜ਼ਾਰਤੀ ਇੱਧਰ ਹਰਿਆਣੇ 'ਚ ਬੱਕਰੀਆਂ ਚਾਰਨ ਆਉਂਦਾ ਸੀ ਜਦੋਂ ਉਹ। ਤੇ ਬਾਕੀ ਅੱਗੇ ਗੱਲਬਾਤ ਆਪਾਂ ਕਰਦੇ ਹਾਂ। ਹਾਂਜੀ ਰਾਜੂ ਦੜਬਾ ਜੀ, ਕਰੋ ਸਟਾਰਟ ਗੱਲਬਾਤ ਬਾਈਆਂ ਨਾਲ।
ਸਤਿ ਸ੍ਰੀ ਅਕਾਲ ਜੀ।
ਮੈਂ ਰੁਕੀ ਜਾਏ ਕੰਮ ਯਾਰ ਬਾਪ ਬਦਲ ਸੂ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਭਾਈ ਸਾਹਿਬ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੌਣ ਸਾ ਗਾਂਵ ਹੈ?
ਸਭ ਗਾਂਵ ਹੈ ਜੀ, ਡਿਸਟ੍ਰਿਕਟ ਹਿਸਾਰ ਹੈ,
ਡਿਸਟ੍ਰਿਕਟ ਹਿਸਾਰ, ਸਊ ਗਾਂਵ, ਤਹਿਸੀਲ ਉਕਲਾਣਾ ਮੰਡੀ।
ਤਹਿਸੀਲ ਉਕਲਾਣਾ ਮੰਡੀ।
ਇਹ ਪੂਰਾ ਦੌਲਤ ਰਾਮ ਹੋਇਆ ਕਰਦਾ।
ਉਸਦਾ ਮੁੰਡੇ ਹੂੰ ਜੀ ਮੈਂ।
ਅੱਛਾ, ਉਹਦਾ ਮੁੰਡਾ ਹੈ ਤੂੰ ਦੌਲਤ ਰਾਮ ਕਾ?
ਹਾਂਜੀ, ਦੌਲਤ ਰਾਮ ਦਾ ਮੁੰਡੇ ਹੂੰ ਜੀ।
ਦੌਲਤ ਰਾਮ ਮੇਰਾ ਪੁਰਾਣਾ ਯਾਰ ਬੇਲੀ ਸੀ, ਬਹੁਤ ਵਧੀਆ ਇਨਸਾਨ ਸੀ, ਜੋ ਪੁਰਾਣਾ ਭੇਡਾਂ ਦਾ ਵਪਾਰੀ ਸੀ।
ਹਾਂਜੀ, ਬਹੁਤ ਪੁਰਾਣਾ, ਬਹੁਤ
ਸਾਰੇ ਪੰਜਾਬ ਦੀ ਭੇਡ ਉਹਨੇ ਢੋਤੀ, ਸਾਰੀ ਉਰੇ ਹਰਿਆਣੇ ਦੇ ਵਿੱਚ ਖਪਾਤੀ ਲਿਆ ਲਿਆ ਕੇ, ਬਹੁਤ ਵੇਚੀਆਂ ਲਿਆਂਦੀਆਂ।
ਬਹੁਤ ਲਿਆਏ, ਬਹੁਤ ਵੇਚੀ, ਬਹੁਤ।
ਅਸੀਂ ਜੀ ਅੱਜ ਤੁਹਾਡੀ ਇਹ ਇੰਟਰਵਿਊ ਇਸ ਤਰ੍ਹਾਂ ਲੈਣ ਆਏ ਆ ਕਿ ਲੋਕ ਐ ਕਹਿੰਦੇ ਨੇ ਵੀ ਜੋ ਮਾਲ ਹੈ ਸਾਰਾ ਵਧੀਆ ਤੋਂ ਵਧੀਆ ਪਾਕਿਸਤਾਨ ਦੇ ਵਿੱਚ ਹੀ ਹੈ।
ਹਾਂਜੀ।
ਅਸੀਂ ਮੇਰੇ ਬਾਈ ਪਾਕਿਸਤਾਨੀਆਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਪਾਕਿਸਤਾਨ ਤਾਂ ਜੋ ਰਿਹਾ ਸੋ ਰਿਹਾ, ਸਾਡਾ ਪੰਜਾਬ ਵੀ ਰਿਹਾ ਦੂਰ।
ਹਾਂਜੀ,
ਤਾਂ ਅੱਜ ਮੇਰੇ ਬਾਈ ਨੇ ਦੌਲਤ ਰਾਮ ਨੇ ਪਿੰਡ ਸਊ ਜ਼ਿਲ੍ਹਾ ਹਿਸਾਰ, ਤਹਿਸੀਲ ਉਕਲਾਣਾ, ਉਕਲਾਣਾ ਮੰਡੀ।
ਉਕਲਾਨਾ ਮੰਡੀ।
ਜਿਸ ਮੇਰੇ ਬਾਈ ਨੇ ਪੂਰਾ ਮੋਢਿਆਂ ਤੱਕ ਦਾ ਜ਼ੋਰ ਲਾ ਕੇ ਪੂਰਾ ਵਧੀਆ ਤੋਂ ਵਧੀਆ ਮਾਲ ਅੱਜ ਪਾਕਿਸਤਾਨੀ ਜੋ ਸੌ ਗਾਮ ਦੇ ਵਿੱਚ ਇਹਨਾਂ ਨੇ ਤਿਆਰ ਕਰਤਾ। ਵੀ ਮੇਰੇ ਬਾਈਆਂ ਨੂੰ ਕਹਿਣਾ ਮੈਂ, ਜੋ ਸੇਲ ਦੇ ਲਈ ਵਪਾਰੀ ਫਿਰਦੇ ਨੇ ਭੱਜੇ ਵੀ ਸਾਨੂੰ ਪਾਕਿਸਤਾਨੀ ਬੱਕਰੀ ਨਹੀਂ ਮਿਲਦੀ, ਪਾਕਿਸਤਾਨੀ ਬੱਕਰੀ ਅੱਜ ਹਰਿਆਣੇ ਦੇ ਵਿੱਚ ਪੈਦਾ ਕਰਤੀ ਦੌਲਤ ਰਾਮ ਨੇ। ਚੰਗੀ ਤੋਂ ਚੰਗੀ, ਮਾੜੀ ਤੋਂ ਮਾੜੀ, ਵਧੀਆ ਤੋਂ ਵਧੀਆ ਕੁਆਲਿਟੀ ਤੁਹਾਨੂੰ ਮਿਲੂਗੀ। ਜਦ ਮਰਜ਼ੀ ਆ ਕੇ ਇਹਨਾਂ ਦੇ ਦਰਸ਼ਨ ਕਰ ਸਕਦੇ ਹੋ। ਜਿਹੜੇ ਬਾਈ ਨੂੰ ਕੋਈ ਚੰਗੀ ਤੋਂ ਬੱਕਰੀ ਚੰਗੀ ਮਿਲ- ਲੈਣੀ ਚਾਹੁੰਦਾ, ਉਹ ਬੱਕਰੀ ਮਿਲੂ ਤੇ ਵਧੀਆ ਰੰਗ 'ਚ ਵੀ ਜਿਹੜਾ ਮਰਜ਼ੀ ਰੰਗ ਮਿਲੇ, ਉਹੀ ਰੰਗ ਮਿਲੂਗਾ। ਲਾਲ ਡੱਬੀ ਤੇ ਨਾਗਰੀ ਡੱਬੀ, ਪਾਕਿਸਤਾਨੀ ਲਾਲ ਨਾਗਰੀ ਡੱਬੀ ਤੇ ਕਾਲੀ, ਚਿਤਲੀ, ਸ਼ੇਰੀ, ਕਬਰੀ, ਸਭ ਤਰ੍ਹਾਂ ਦੀ ਬੱਕਰੀ ਮੇਰੇ ਬਾਈ ਲਵੇ ਮਿਲੂਗੀ।
ਕਾਲੇ ਦਾ ਕਾਲੇ ਦਾ ਸਾਡੇ
ਤੇ ਪਾਕਿਸਤਾਨੀ ਇੱਕ ਬੱਚਾ ਦਿਖਾਉਨੇ ਆ ਤੁਹਾਨੂੰ ਬਹੁਤ ਵਧੀਆ ਫੜ ਕੇ ਜੀ, ਉਹ ਬੱਚਾ ਲਿਆਇਓ। ਮੇਰੇ ਬਾਈ ਦਾ ਪਾਕਿਸਤਾਨੀ ਬੱਚਾ, ਵਧੀਆ ਕੁਆਲਿਟੀ ਦਾ ਬੱਚਾ, ਜੋ ਕਿ ਉਹਦੀ ਉਮਰ ਹਲੇ ਤਿੰਨ ਮਹੀਨਿਆਂ ਦੀ ਉਮਰ ਹੋਈ ਹੈ ਜੀ।
ਸਾਢੇ ਤਿੰਨ ਮਹੀਨੇ ਦੀ, ਸਾਢੇ ਤਿੰਨ ਸਾਢੇ ਤਿੰਨ ਮਹੀਨੇ।
ਹਾਂ, ਸਾਢੇ ਤਿੰਨ ਮਹੀਨਿਆਂ ਦੀ ਉਮਰ ਦਾ ਬੱਚਾ, ਕੁਆਲਿਟੀਦਾਰ ਬੱਚਾ, ਪਾਕਿਸਤਾਨੀ ਬੱਚਾ।
ਬੜੇ ਸ਼ੌਂਕ ਨਾਲ ਲਿਆ, ਬਾਠ ਬਾਠ ਵਾਲੇ ਰਵੇ ਰਵੇ ਦੇ ਹੈਗੇ ਨੇ, ਬਾਠ ਵਾਲੇ ਰਵੇ ਦਾ।
ਚਲੋ ਕੋਈ ਗੱਲ ਨਹੀਂ ਜੀ, ਵਧੀਆ, ਬਹੁਤ ਵਧੀਆ ਪਾਕਿਸਤਾਨੀ ਰਵਾ ਬਾਈ ਨੇ ਤਿਆਰ ਕਰਿਆ, ਜਿੱਥੋਂ ਮਰਜ਼ੀ ਲਿਆ ਕੇ ਕਰਿਆ ਤੇ ਮਹਿੰਗੇ ਤੋਂ ਮਹਿੰਗਾ ਪੈਦਾ ਕਰਿਆ।
ਠੀਕ ਹੈ ਨਾ ਹੁਣ?
ਦੰਦ ਦਿਖਾਈ।
ਹਾਂਜੀ, ਖੀਰਾ ਬੱਚਾ ਹੈ, ਖੀਰਾ ਬੱਚਾ, ਖੀਰਾ ਬਿਲਕੁਲ ਖੀਰਾ, ਦੇਖ ਲਿਆ
ਦੰਦ ਦਿਖਾਓ ਜੀ ਦੇ ਖੀਰੇ। ਖੀਰਾ ਜੀ,
ਜਮਾ ਕੱਚਾ
ਖੀਰਾ।
ਠੀਕ ਹੈ ਜੀ।
ਦੁੱਧ ਪੀਂਦਾ ਹੈ ਜੇ?
ਦੁੱਧ ਪੀਂਦਾ ਜੀ।
ਦੁੱਧ ਪੀਂਦਾ ਜਦੋਂ ਦੁੱਧ ਦੁੱਧ ਪੀਂਦਾ ਤੇ ਸਾਢੇ ਤਿੰਨ ਮਹੀਨੇ ਦਾ ਹੈਗਾ ਆ।
ਅੱਛਾ ਜੀ, ਦੁੱਧ ਪੀਂਦਾ? ਅੱਛਾ ਜੀ,
ਦੋਲੀ ਦੋਲੀ।
ਉੱਚਾ ਮੱਥਾ ਹੈ ਨਾ।
ਬਣਾਈਏ ਨਾ, ਰੁਕੀ ਜਾ।
ਉੱਚੇ ਮੱਥੇ ਦਾ ਪਾਕਿਸਤਾਨੀ ਬੱਚਾ ਹੈ ਜੀ, ਜੋ ਕਿ ਲਾਹੌਰ ਦੀ ਨਸਲ ਹੈ।
ਹਾਂਜੀ ਹਾਂਜੀ। ਆ ਛੋਟੇ ਛੋਟੀ ਸਿੰਗੀ ਵਾਲਾ, ਨਕੋੜੇ ਵਾਲਾ, ਕਮ- ਨਾਲ ਵਾਲਾ ਕੰਬਲ ਹੈ, ਚਮੜੀ ਬਿਲਕੁਲ ਨਰਮ।
ਹਾਂਜੀ ਹਾਂਜੀ। ਅੱਛਾ ਜੀ, ਇਹ ਬੱਕਰੀ ਦੇ?
ਹਾਂਜੀ
ਹਾਂ, ਇਹ ਬੱਕਰੀ ਦਾ ਹੈ।
ਵਾਹ ਜੀ ਵਾਹ, ਬੱਕਰੀ ਬਹੁਤ ਤਕੜੀ ਹੈ ਇਹ। ਕੰਨਾਂ ਕੁੰਨਾਂ ਦੀ ਲੈਂਥ ਬਹੁਤ ਹੈ ਜੀ
ਦੰਦ ਦਿਖਾਓ ਇਹਦੇ।
ਹਾਂਜੀ।
ਇਹਦੀ।
ਪਿਓਰ ਨਾਗਰੀ ਹੈ ਨਾ?
ਅੱਠ ਦੰਦ ਪਲੱਸ ਹੈ ਜੀ।
ਅੱਠ ਦੰਦ
ਪਿਓਰ
ਹਾਂਜੀ,
ਪਲੱਸ।
ਨਾਗਰੀ ਹੈ।
ਪਿਓਰ ਨਾਗਰੀ ਬੀਟਲ ਜੀ।
ਇਹ ਸੂਣ ਵਾਲੀ ਹੈ ਹੁਣ ਜੀ?
ਹਾਂਜੀ ਹਾਂਜੀ।
ਕਿੰਨੇ ਮਹੀਨੇ ਦੀ ਲੋਡਡ ਹੈ?
ਢਾਈ, ਸਾਢੇ ਤਿੰਨ ਮਹੀਨੇ, ਸਵਾ ਤਿੰਨ ਮਹੀਨੇ ਦੀ।
ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੋਣੀ ਜੀ।
ਇਹ ਇਹਦਾ ਪੁੱਤ ਹੈ ਜੀ ਇਹ ਬੱਕਰਾ?
ਹਾਂਜੀ ਹਾਂਜੀ, ਸਾਨੂੰ ਆਪੀ ਪਤਾ ਹੈ।
ਹਾਂਜੀ, ਇੱਦਾਂ ਹੀ ਜੀ।
ਠੀਕ।
ਮਰ ਜਾ ਪਿੱਛੇ ਹੋ ਜੀ ਬੇਟੇ,
ਇੱਥੇ ਦੂਰ ਦੂਰ ਹੋ ਜਾਓ। ਹੁਣ ਆ ਦੁੱਧ ਹੁਣ ਵਿਆਹੂਗੀ ਦੂਸਰਾ ਅਗਲੀ ਵਾਰ।
ਖੁੱਲੀ ਵਧੀਆ ਬਣ ਜੂਗੀ ਵੀਡੀਓ। ਹਾਂਜੀ, ਇੱਕ ਦੱਸੋ ਸਾਨੂੰ,
ਦੂਸਰੇ ਸੂਏ।
ਹਾਂਜੀ।
ਤੁਸੀਂ ਕਿਤਨੇ ਚਿਰ ਤੋਂ ਇਹ ਕੰਮ ਕਰਦੇ ਹੋ?
ਪੁਰਾਣੇ ਕੰਮ ਹੈ ਸਾਡਾ, ਪ- ਪ- ਪੜਦਾਦੇ ਲੜਦਾਦੇ ਸਾਡੇ ਪੁਰਾਣਾ ਕੰਮ ਹੈ ਸਾਡਾ।
ਕੈ ਪੀੜ੍ਹੀਆਂ ਹੋ ਗਈਆਂ ਜੀ ਤੁਹਾਨੂੰ?
ਸਾਤ
ਪੰਜ ਹੋ ਗਈ, ਛੇ, ਪੁਰਾਣੇ, ਬਹੁਤ ਪੁਰਾਣਾ ਪ- ਕੰਮ ਹੈ ਜੀ, ਪੁਰਾਣਾ ਹੈ, ਬਹੁਤ ਪੁਰਾਣਾ ਕੰਮ ਹੈ,
ਸਾਤ ਪਿੱਡੀ ਹੈ।
ਸੱਤ ਪੀੜ੍ਹੀਆਂ ਹੋ ਗਈਆਂ ਜੀ।
ਬਹੁਤ ਪੁਰਾਣਾ ਕੰਮ ਹੈ।
ਤੁਹਾਨੂੰ ਕੈ ਪੀੜ੍ਹੀਆਂ ਦੀ ਸੁਰਤ ਹੈ ਜੀ ਇਹਨਾਂ ਬੱਕਰੀਆਂ ਨੂੰ ਚਾਰਦਿਆਂ ਨੂੰ, ਭੇਡਾਂ?
ਬੱਕਰੀਆਂ ਦੀ ਅਸੀਂ ਪਹਿਲਾਂ ਤੋਂ ਅਸੀਂ ਥੀ ਪੰਜਾਬ ਦੀ ਭੇਡ ਥੀ ਮੁੰਜਲ, ਉਸਕੀ ਸ਼ੌਕੀਨ ਥੇ, ਉਸਕੀ ਕਮਾਈ ਬੜੀ ਖਾਈ ਅਸੀਂ, ਬੜੀ ਸ਼ੌਕੀਨ ਥੇ ਅਸੀਂ, ਬਹੁਤ ਸ਼ੌਕੀਨੇ ਥੀ।
ਅੱਛਾ ਜੀ, ਅੱਛਾ ਜੀ,
तो फिर वो ਅਸੀਂ छोड़ दिया। फिर ਅਸੀਂ ਇਹ ਬੱਕਰੀ ਦੇਖੀ ਮਾਰਕੀਟ ਪੰਜਾਬ में, ਫਿਰ ਪੰਜਾਬ ਦੀ ਬੱਕਰੀ ਸਾਨੂੰ ਪੂਰਾ ਪੱਤਾ ਦਿਆ। ਤੇ ਫਿਰ ਅਸੀਂ ਚੰਗੀ ਤੇ ਚੰਗੀ ਬੱਕਰੀ ਨੂੰ ਦੇਖੀ ਵੀ ਇੱਥੇ ਬੱਕਰੀ ਚੰਗੀ ਹੈ, ਉੱਥੇ ਮੇਰੀ ਨਸਲ ਦੀ ਮੈਂ ਪੀਸੇ ਨਹੀਂ ਦੇਖੇ, ਚੋਟੀ ਦੀ ਬੱਕਰੀ ਲਾਇਆ, ਭਾਈ ਪੀਸੇ ਕਿਤਨੇ ਲੱਗ ਜਾਓ, ਇਹ ਬੱਕਰੀ ਅਸੀਂ ਲੈ ਕੇ ਜਾਵਾਂਗੇ ਸਾਡੇ ਹਰਿਆਣਾ ਤੇ।
ਠੀਕ ਹੈ ਜੀ। ਮਤਲਬ ਕਿ ਪੈਸਿਆਂ ਕੰਨੀ ਨਹੀਂ ਦੇਖਿਆ, ਸ਼ੌਂਕ ਦਾ ਕੋਈ ਮੁੱਲ ਨਹੀਂ।
ਹਾਂ ਹਾਂ, ਜੀ। ਸ਼ੌਂਕ ਵੀ, ਮੋਲ ਵੀ ਪੂਰਾ ਹੈ, ਫਿਰ ਆਪਾਂ ਪੀਸੇ ਪੂਰੇ ਲਾਏ, ਸ਼ੌਂਕ ਦਾ ਮੋਲ ਹੈਗਾ।
ਠੀਕ ਹੈ ਜੀ।
ਪੂਰਾ ਸ਼ੌਂਕ ਹੈ ਸਾਡੇ ਬੱਚੇ ਤੇ ਵੀ ਸਵਾਈ ਸ਼ੌਂਕ ਹੈ ਸਾਡਾ ਬੱਕਰੀਆਂ ਦਾ। ਰੋਟੀ ਖਾਂਦੇ ਇਸ ਕਮਾ, ਪਾਣੀ ਪੀਂਦੇ ਬੱਕਰੀਆਂ ਤੇ, ਤੋ ਸ਼ਾਮ ਸਵੇਰ ਰਾਤ ਨੂੰ ਬੱਕਰੀਆਂ ਦਾ ਬੜਾ ਪਿਆਰ ਹੈ ਸਾਡੇ, ਬੜਾ ਪ੍ਰੇਮ ਹੈ।
ਮਤਲਬ ਕਿ ਜਦ ਰਾਤ ਨੂੰ ਬੱਕਰੀ ਬੋਲਦੀ ਹੈ, ਜਦ ਵੀ ਤੁਸੀਂ ਭੱਜ ਕੇ ਉੱਠ ਕੇ ਦੇਖਦੇ ਹੋ ਬੱਕਰੀ ਨੂੰ ਕੀ ਹੋ
ਹਾਂ
ਦੇਖਦੇ ਹਾਂ, ਦੇਖਦੇ ਹਾਂ, ਹਾਂਜੀ, ਦੇਖਦੇ ਹਾਂ ਜੀ।
ਗਿਆ, ਤਾਂ ਪੂਰੀ ਮਤਲਬ ਗੌਰ ਕਰਦੇ ਹੋ।
ਹਾਂ, ਇਹ ਆ- ਆ- ਆ ਜਾ ਬੱਕਰੀ।
ਅੱਛਾ ਜੀ, ਸੱਤ ਪੀੜ੍ਹੀਆਂ ਹੋ ਗਈਆਂ ਤੁਹਾਨੂੰ।
ਹਾਂ, ਦਾਦਾ ਲਾਈ।
ਪਹਿਲਾਂ ਤਾਂ ਤੇਰੇ ਦਾਦੇ ਸਰਦਾਦਿਆਂ ਨੇ ਚਾਰੀਆਂ, ਉਦੋਂ ਬਾਅਦ ਤੇਰੇ ਦੂਏ ਦਾਦੇ ਨੇ ਚਾਰੀਆਂ, ਉਦੋਂ ਬਾਅਦ ਤੇਰੇ ਤੀਏ ਦਾਦੇ ਨੇ, ਫੇਰ ਤੇਰੇ ਬਾਪ ਨੇ ਚਾਰੀਆਂ।
ਹਾਂ ਹਾਂ ਹਾਂ, ਫਿਰ ਮੈਂ ਚਰਾਈ।
ਛੇਵੀਂ ਪੀੜ੍ਹੀ 'ਚ ਤੂੰ ਆ ਗਿਆ, ਸੱਤਵੀਂ ਪੀੜ੍ਹੀ 'ਚ ਤੇਰਾ ਮੁੰਡਾ ਆ ਗਿਆ।
ਹਾਂ, ਸੱਤਵੀਂ, ਹਾਂ, ਮੁੰਡੇ ਨੂੰ
ਬਹੁਤ ਪੁਰਾਣਾ, ਬਹੁਤ ਪੁਰਾਣਾ
ਜੋ ਕਿ ਆ
ਛੋੜ ਦਿਆ ਕਾ ਮੇਰਾ।
ਕੰਮ ਹੈ ਜੀ।
ਦੁਨੀਆ ਖੜੀ ਹੈ, ਤੇਰਾ ਘਰ ਪਰਿਵਾਰ ਹੈ ਜੀ,
ਹਾਂ, ਆ ਆ ਮੁੰਡਾ ਮੇਰਾ ਇੱਥੇ ਆਖੇ ਵੀ ਇਮਾਨਦਾਰੀ ਰਹਿਣਾ, ਬੁਹਾਰ ਨਹੀਂ ਮਾਰਨਾ, ਔਖਾ ਸੌਖਾ ਭੂਖ ਕੱਟ ਲੈ ਸੀ, ਤੇਰੇ ਬਾਲ ਬੱਚੇ ਵੇਚ, ਮਕਾਨ ਵੇਚ, ਬੁਹਾਰ ਨਹੀਂ ਮਾਰਨਾ ਕਿਸਕਾ।
ਸਾਰਾ ਘਰ ਪਰਿਵਾਰ ਹੈ।
ਹਾਂ ਹਾਂ, ਬੱਚੀ ਚੀਜ਼ ਰੱਖੀ ਚੰਗੀ ਜਮਾ ਵਧੀਆ ਜੀ, ਦਸ ਤੇ ਪੰਜ ਰੱਖ, ਪੰਜ ਤੇ ਜੀ ਦੋ ਰੱਖ, ਚੋਟੀ ਦੀ ਬੱਕਰੀ ਰੱਖਣੀ ਆਪਾਂ ਨੂੰ।
ਮਤਲਬ ਬਿਹਾਰ ਦਾ ਸਹੀ ਹੈ।
ਇੱਕ ਮੈਨ ਗੱਲ ਜੀ, ਇੱਕ ਕਿਆਰੀ ਹੱਡੀ ਦੀ ਬੱਕਰੀ ਹੁੰਦੀ ਨਹੀਂ, ਇੱਕ ਥਣਾ ਦੀ ਲੂਜ਼ ਹੁੰਦੀ ਨਹੀਂ, ਸਾਨੂੰ ਉਹ ਪਸੰਦ ਨਹੀਂ ਹੈ।
ਹਾਂਜੀ, ਠੀਕ ਹੈ ਜੀ,
ਅਸੀਂ ਇੱਕ ਇਹ ਕਾਲੀ ਦਾ ਸ਼ੌਂਕ ਨਹੀਂ ਸਾਨੂੰ, ਲਾਲ ਡੱਬੀ ਦਾ, ਨਾਗਰੀ ਦਾ, ਪਾਕਿਸਤਾਨੀ, ਪਿਓਰ
ਠੀਕ ਹੈ ਜੀ। ਪਾਕਿਸਤਾਨੀ ਨਸਲ ਹੈ ਜੀ ਇਹ,
ਹਾਂ,
ਪਾਕਿਸਤਾਨੀ। ਇਹ ਕਾਲੀ ਬੱਕਰੀ ਸਾਨੂੰ ਸ਼ੌਂਕ ਨਹੀਂ ਹੈ।
ਅਸਲੀ ਪਿਓਰ ਪਾਕਿਸਤਾਨੀ ਨਸਲ ਮੇਰੇ ਬਾਈ ਨੇ, ਦੌਲਤ ਨੇ ਪੈਦਾ ਕਰਤੀ ਹਰਿਆਣੇ ਦੇ ਵਿੱਚ।
ਜਿਹੜੀ ਮਰਜ਼ੀ
ਜਿੰਨੀ ਮਰਜ਼ੀ ਆ ਕੇ ਖਰੀਦ ਸਕਦੇ ਹੋ।
ਤੂੰ ਪੀਛੇ ਕਰਨ ਦਿਖਾ ਲਾ, ਪਾਣੀ ਦਿਖਾ ਲਾ।
ਆ ਬੱਕਰੀ ਲਿਆ ਦੋ।
ਲੋਕ ਕਹਿੰਦੇ ਨੇ ਵੀ ਪਾਕਿਸਤਾਨ ਤੋਂ ਬਿਨਾਂ ਬੱਕਰੀ ਨਹੀਂ ਮਿਲਦੀ।
ਫਿਰ तो फिर मैं आ, आ, आ जा। ये ये जोड़े बनाए जी मैं, ये दो दो जोड़े बनाए हैं जी।
ਇਹ ਜੋੜੇ ਬਣਾਏ ਜੀ, ਜੋੜੀਆਂ ਬਣਾਈਆਂ ਨੇ, ਇਹ ਜੋੜੀਆਂ ਦੇ ਨਾਲ ਘੋੜੀਆਂ ਬਣਾਈਆਂ ਨੇ।
हाँ,
ਆਨੇ ਥਣਾ ਤੇ ਬਿਉੜੀ ਹਟਦੀ।
आ आ आ गोइंग थोड़ा
ਦੂਰੇ ਹੱਡ ਦੀਆਂ ਬੱਕਰੀਆਂ ਨੇ ਜੀ, ਪੂਰੇ ਦੰਦ ਤਕੜੇ ਨੇ, ਅੱਗੇ ਪਿੱਛੇ ਹਥਿਆਰ ਨੇ।
ਤੇ
ਥਣ ਚੱਡਿਆਂ ਦੀ ਲੈਂਥ ਬਹੁਤ ਵਧੀਆ ਹੈ।
ਜੀ। ਆ ਆ ਬੱਕਰੀ ਦੇ ਜਮਾ ਸੂਏ ਪਾਸੇ पांच लीटर दूध है, पांच किलो दूध हैगा, गारंटी ਦਾ ਜਮਾ
ਆਰਡਰ ਦੇਖੋ ਜੀ ਇਹਨਾਂ ਦਾ ਆਰਡਰ ਪਿੱਛੋਂ।
ਗਰੰਟੀ ਦਾ।
ਸਹੀ ਪੱਕੀ ਗੱਲ ਹੈ ਜੀ, ਪੱਕੀ ਗੱਲ ਹੈ ਜੀ।
ਪੱਕੀ ਜਮਾ। ਹਾਂ, ਸੂਜੋ ਉਧਰ ਆ ਜਾਓ, पांच किलो दूध।
ਹਲੇ ਬੱਕਰੀ ਦਾ ਜੀ ਡੇਢ ਮਹੀਨਾ ਰਹਿੰਦਾ ਸੂਣ ਦਾ, ਡੇਢ ਮਹੀਨੇ ਤੱਕ ਸੂਗੀ ਬੱਕਰੀ ਦਾ।
हाँ जी, ये हाँ,
ਅੱਜ ਵੀ ਤੁਸੀਂ ਆਰਡਰ ਦੇਖ ਸਕਦੇ ਹੋ। ਨੀਚੇ ਸੋਟ ਮਾਰੋ ਜੀ ਸਮਾਰ ਕੇ।
ਥਣਾ ਦੇ ਬਿਲਕੁਲ ਖੋਟ ਨਹੀਂ ਹੈ, ਥਣ ਸਾਫ ਸਾਰੀ ਬੱਕਰੀਆਂ ਦੇ। ਕਈ ਬੱਕਰੀਆਂ ਦੇ ਥਣ ਨੀਚੇ ਉੱਪਰ ਹੁੰਦੇ ਨੇ, ਸਾਡੇ ਉਸ ਪਸੰਦ ਨਹੀਂ ਹੈ।
ਤੇ ਇਹਨਾਂ ਦੀ ਹਾਈਟ ਕਿੰਨੀ ਕਿੰਨੀ ਹੋਊ, ਕੱਦ ਜੀ?
इसका जी चालीस है,
ਨਾ, ਪੂਰਾ ਚਾਲੀ ਹੈ।
ਠੀਕ ਹੈ,
इसका चालीस है।
इसका अड़तीस है।
ਪੂਰਾ ਹੋਊਗਾ ਜੀ ਚਾਲੀ, ਬਹੁਤ ਵੱਡੀ ਬੱਕਰੀ ਆ।
ਹਾਂ, ਪੂਰਾ ਚਾਲੀ ਇੰਚ ਦੀ ਬੱਕਰੀ ਹੈ ਜੀ।
हाँ,
ਲਿਆਓ ਉਰੋਂ।
ਇਹਦਾ ਇੱਕ ਘੱਟ ਚਾਲੀ ਹੋਣਾ ਜੀ।
ਇਹਦਾ ਉਨਤਾਲੀ ਹੈ। ਇਹ ਇਹ ਕੱਟ ਹੈ ਜੀ ਇਹਦਾ।
ਹਾਂਜੀ,
ਇਹ ਭੈਣਾਂ ਨੇ ਦੋਨੇ
ਤੁਹਾਨੂੰ
हाँ जी
ਦੋਏ ਭੈਣਾਂ ਨੇ ਜੀ।
ਪੈਣਾ ਇਹ ਜੋੜੇ ਦੀ।
हाँ जी,
ਭੈਣਾਂ।
ਇੱਕ ਜੋੜੇ।
ਹਾਂ,
ਲਿਆਇਓ
ਦੋਨੋਂ ਪੈਣਾ।
ਉਹ ਬੱਕਰੀ ਦੁਬਾਰਾ ਲਿਆ ਫੜ ਕੇ।
ਬੱਕਰੀ ਫੜ ਕੇ ਉਰਾਂ।
ਲੈ ਜਾਓ ਉਧਰ ਲੈ।
ये
ਇਹ ਦੰਦੋਂ ਦਿਖਾਈ।
ਫਰਸ ਫਰਸ ਆਦਾ ਹੁੰਦਾ ਜੀ, ਫਰਸ।
ये पाकिस्तानी नागरी बकरी है, प्योर नागरी जमा।
ਫਲੈਸ਼ ਹੈ ਜੀ ਇਹ। ਮੇਰਾ ਖਿਆਲ ਤੈਨੂੰ ਵੀ ਲਾਹੌਰ ਦੇ ਬਾਰਡਰ ਦੇ ਲਵੋ ਲਵੋ ਪਿੰਡ ਚੋਂ ਲਿਆਇਆ ਤੂੰ।
ਆ ਵੀ ਫਰਸ ਹੈ, ਫਰਸ ਆ ਦੰਦ ਹੈ।
हाँ, मैं ये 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 बकरी मैंने पाई नहीं लाहौर के एरिया में, उत्थे पाई है।
ਫਾ- ਫਾਜ਼ਿਲਕਾ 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 ਏਰੀਆ ਤੇ, ਅੰਮ੍ਰਿਤਸਰ ਏਰੀਆ ਤੇ।
ਨਹੀਂ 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 ਜੀ, ਫਾਜ਼ਿਲਕਾ ਦੂਰ ਰਿਹਾ। ਉਹ ਫਾਜ਼ਿਲਕਾ ਅੱਡ ਪਿੰਡ ਹੈ, ਲਾਹੌਰ ਦੇ ਲਵੇ ਪਿੰਡ ਹੈ,
ਹਾਂਜੀ ਹਾਂਜੀ ਹਾਂਜੀ,
हाँ हाँ
ਨੂਰਪੁਰਾ ਪਿੰਡ ਹੈ ਉੱਥੇ, ਜਿੱਥੇ ਪਾਕਿਸਤਾਨੀ ਕਿਉਂਕਿ ਬੱਕਰੀਆਂ ਪੈਦਾ ਹੁੰਦੀਆਂ ਨੇ,
ਪਾਕਿਸਤਾਨ ਦਾ ਬਾਰਡਰ ਹੈ ਜੀ ਉੱਥੇ। ਹਾਂਜੀ ਹਾਂਜੀ।
हाँ
ਉਰਾਂ ਪਰਾਂ ਤੋਂ ਆਉਂਦੀਆਂ ਨੇ, ਟੱਪਦੀਆਂ ਨੇ, ਜਿਵੇਂ ਮਰਜ਼ੀ ਵੀ ਲਾ ਲਓ।
हाँ
ਉੱਥੋਂ ਦੀ ਲੋਕ ਪੁਰਾਣੇ ਗੁੱਜਰ ਬੈਠੇ ਨੇ, ਮੁਸਲਮਾਨ ਬੈਠੇ ਨੇ।
हाँ
ਬੋਲੋ ਬੋਲੋ ਦੇ ਬੋਲੇ।
ਤੇ ਬੱਕਰੀਆਂ ਦੀ ਕੁਆਲਿਟੀ, ਬਾਡੀ ਸਟਰਕਚਰ ਦੇਖ ਸਕਦੇ ਹੋ ਪੂਰਾ, ਮੈਸਾਂ ਵਰਗੇ ਪੈਰ ਨੇ ਬੱਕਰੀਆਂ ਦੇ।
ਕੋਈ ਨਹੀਂ, ਜਿਹੜਾ ਕੋਈ ਮਾੜਾ ਕੱਟ ਵੱਢ ਕੇ ਟਾਈਮ ਲੱਗੂ ਨੂੰ ਬਣਾਉਣ ਤੇ, ਕੋਈ ਲਫ਼ਜ਼ ਗਲਤ ਨਿਕਲ ਜੇ। ਇਹ ਫੁੱਦੂ ਕੰਮ ਨਹੀਂ ਕਰਿਆ, ਇਹ ਤੇ ਮਿਹਨਤ ਕਰੀ ਹੈ, ਅਗਲੇ ਨੇ ਪੈਸੇ ਲਾਏ ਨੇ।
ਫਿਰ ਕੱਟ ਵੱਢ ਕੇ
ਲੈ ਹੁਣ ਆ ਲਿਆਓ ਲੈ, ਇਹ ਵੀ ਨਾਗਰੀ ਹੈ।
ਬਣਾ ਜੋੜੀ।
हाँ जी, हाँ जोड़ी है जी।
ਚਲੋ ਬੋਲੋ।
ਹਾਂਜੀ, ਇਹ ਬੱਕਰੀ ਨਾਗਰੀ ਹੈ ਜੀ, ਲਾਲ ਨਾਗਰੀ ਪਿਓਰ ਬੀਟਲ।
हाँ जी, नागरी प्योर नागरी। हाँ जी हाँ जी,
दोनों पैना है जी,
ਇਹ ਪੱਕੀ ਲੋਹੀ ਹੈ ਜੀ,
दोनों भैणा जोड़ी है जी, दोनों
ਇਹ ਪੱਕੀ ਲੋਹੀ ਹੈ ਜੀ, ਪੱਕੀ ਲੋਹੀ।
हाँ पक्की लोही, पक्की लोही।
ਹਾਂ, ਤੇਲੂਆ ਰੰਗ, ਪੱਕੀ ਲੋਹੀ।
हाँ जी हाँ जी, और थोड़ा साठ दंद सारी जी, बुढ़ी एक भी नहीं, देख लो अच्छी तरह आके।
ਇਹਨਾਂ ਦੇ ਦੰਦ ਚੈੱਕ ਕਰਾਓ ਜੀ, ਅੱਠ ਦੰਦ ਪਲੱਸ ਨੇ ਜੀ ਇਹ ਬੱਕਰੀਆਂ।
हाँ जी गल जी
ਇਹ ਵੀ ਦੇਖੋ ਜੀ, ਅੱਠ ਦੰਦ ਪਲੱਸ ਨੇ ਜੀ।
फ्रेश
ਤੇ ਹਾਈਟ ਕਿੰਨੀ ਕਿੰਨੀ ਹੋਊ ਇਹਨਾਂ ਦੀ?
ਹੈਟ ਇਹਨਾਂ ਦੀ ਜੀ ਅਠੱਤੀ ਅਠੱਤੀ ਇੰਚ ਹੋਣੀ।
दो कम चालीस चालीस।
अठत्तर अठत्तर
ਹਾਂਜੀ, ਅਠੱਤੀ ਅਠੱਤੀ ਇੰਚ ਦੀਆਂ ਬੱਕਰੀਆਂ ਨੇ, ਮੈਂ ਏਦਾਂ ਹੀ ਮਿਲ
हाँ
थाने थाना दी ले लो, थाना दी साफ है,
ਲੀਆਂ। ਇਹ ਸਾਡਾ ਰੋਜ਼ ਦਾ ਕੰਮ ਹੈ, ਰੋਜ਼ ਦਾ ਕੋਰਸ ਹੈ ਇਹ।
आ, आ मिला ये ला।
थाना थाना साफ
ਆਹ ਬੱਕਰੀ ਚਾਲੀ ਇੰਚ ਹੋ ਸਕਦੀ ਹੈ ਜੀ, ਇਹਨੂੰ ਮਿਣ ਕੇ ਦਿਖਾ ਦਨੇ ਆ।
हाँ हाँ ये चालीस
ले
ਪੀਤਾ ਲਾ ਵੀ
तू लेना ना लेना अरे तू बड़ा थोड़ा बड़ा ए ने पांच आ जा ले, तू जा ले, तू बड़ा ले बना
अल्लाह ले कबर की कबर के दिया
ਲਾਇਓ ਜੀ ਮੜ ਜਾ ਪੀਤਾ, ਮੁੰਡਾ ਛੋਟ ਮਾਰੂ, ਪੀਤਾ ਲਾ ਵੀ, ਪੀਤਾ ਲਾਓ ਇੱਕ ਥਣਾ
ले। हाँ ये उधर हाँ इसके लाई पता
पित्ता किना ना पित्ता ले आओ
ਲਿਆਓ ਬਈ।
ਪੀਤਾ ਲਿਆ ਬਈ।
खाली का। हाँ जी
ਬਸ ਉਹਦੇ ਖੜਾ ਇਹਨੂੰ ਮੜੀ ਜੀ, ਜਮਾ ਖੁਰੀ ਦੇ ਨੀਚੇ।
ਤੇ ਆਹ ਬੱਕਰੀ ਮਿਣ ਕੇ ਦਿਖਾ ਰਹੇ ਨੇ ਬਾਈ। ਤੇ ਪੀਤਾ ਦੇਖ ਸਕਦੇ ਹੋ ਪੂਰਾ, ਖਿੱਚ ਲਓ ਜੀ ਪੀਤਾ।
ਖਿੱਚ ਲਿਆ ਜੀ, ਖਿੱਚ ਲਿਆ,
ਪੂਰੀ ਅਠੱਤੀ ਉਨਤਾਲੀ ਇੰਚ ਦੇ ਕਰੀਬ ਹੈ ਬੱਕਰੀ ਤੇ ਬਹੁਤ ਹੀ ਪਿਓਰ ਚੋਟੀ ਦੀ ਨਸਲ ਹੈ।
ਛੱਡ ਦੋ ਜੀ।
आ जाना
ਤੇ ਬਾਡੀ ਸਟਰਕਚਰ ਬਹੁਤ ਵਧੀਆ।
ਹਾਂਜੀ, ਆਹ ਜੋੜੀ ਮੈਂ ਮੂੰਹ ਕਰ ਇੱਧਰ ਬਈ।
ਬਾਹਰ ਕੇ ਫਿਰ ਜਾਊਂਗੀ,
ਇਹ ਅਬਲਕਾਂ ਨੇ ਜੀ।
ਇਹ ਜੀ ਪਿਓਰ
आप लक है
ਬਾਹਰ ਗਈ ਬਰਾ ਬਾਹਰ ਗਈ।
ਜੋ ਨਾਭਾ ਨਸਲ ਹੁੰਦੀ ਸੀ ਸਾਡੇ ਪੰਜਾਬ 'ਚ, ਨਾਭਾ ਨਸਲ, ਇਹ ਨਾਭਾ ਨਸਲ ਦੀਆਂ ਬੱਕਰੀਆਂ ਦੌਲਤ ਰਾਮ ਬਹੁਤ ਦੂਰੋਂ ਲੈ ਕੇ ਆਇਆ ਤੂੰ।
ते बच्चा लोला
बहुत दूर से ले आया जी ये, ये बकरी, ये दोनों पहना हैगा।
ਇੱਕ ਇਹ ਭੈਣਾਂ ਨੇ ਜੀ,
पहन पहना
ये
ਲਾਲ ਬੱਕਰੀਆਂ ਨਾਭੀ ਡੱਬੀਆਂ,
दोनों पहना, एक थन साफ सारी बकरियां दे आ सफेद
ਇਹ ਇਹ ਥੱਲੇ ਦੁੱਧ ਕਿੰਨਾ ਕੁ ਹੋਊਗਾ ਜੀ?
इसके जी चार लीटर हैगा
चार लीटर
ਤੇ ਬੱਚੇ
ये दोनों दे बच्चे दो सैल कर दिए
बच्चे होने दोबारा मान दो ढाई महीने के क्रॉस हैं बच्चे सेल करते हैं।
ਦੋ ਸ਼ਾਮ ਨੂੰ ਦੋ ਸਵੇਰੇ, ਚਾਰ ਲੀਟਰ ਦੁੱਧ ਬਹੁਤ ਹੁੰਦਾ ਜੀ ਅੱਜ ਕੱਲ।
ਸੇਲ ਕਰਤੇ।
ਬਸ ਬਾਈ ਛੇੜਨਾ, ਕਿਤੇ ਨਹੀਂ ਜਾਂਦੀਆਂ ਇਹ, ਪਰਾਂ ਜੋ ਕਿਤੇ ਨਹੀਂ ਜਾਂਦੀਆਂ, ਖੜੀਆਂ ਰਹਿਣ ਦੋ ਇਹਨਾਂ ਨੂੰ, ਡੱਕਰੀ ਨਾ ਫਿਰੋ।
बच्चे छोटे।
ਤੇ ਦੱਸ ਬਈ ਰਾਜੂ ਇਹਨਾਂ ਦੀ ਬੱਕਰੀਆਂ ਬਾਰੇ।
ਇਹ ਬੱਕਰੀਆਂ ਦੀ ਕੁਆਲਿਟੀ ਜੀ ਸਾਰੀ ਵਧੀਆ, ਦੱਸਣ ਨੂੰ ਹਾਥੀ ਦੀਆਂ ਪੈੜਾਂ ਸਾਰੀਆਂ ਪੈੜਾਂ ਆ ਗਈਆਂ, ਹੁਣ ਮੈਂ ਕੀ ਕੀ ਦੁਬਾਰੇ ਦੱਸਾਂ। ਤੇ ਅੱਜ ਮੇਰੇ ਬਾਈ ਦੌਲਤ ਰਾਮ ਦੀਆਂ ਬੱਕਰੀਆਂ ਦੀ ਵੀਡੀਓ ਬਣਨ ਦੇ ਜ਼ਰੀਏ ਇਹਨਾਂ ਦੀ ਬਦੌਲਤ ਅੱਜ ਇੰਨਾ ਚਾਅ ਹੋਇਆ ਪਰਿਵਾਰ ਨੂੰ, ਇੰਨਾ ਚਾਅ ਹੈ ਕਿ ਮੈਂ ਦੇ ਨਹੀਂ ਦੇਣ ਇਹਨਾਂ ਦੀ ਦੇ ਸਕਦਾ, ਦੱਸ ਨਹੀਂ ਸਕਦਾ।
मैं घणो ज्यादा मुझे पकाई मारो फालतू हूँ बता तो
ਸਾਰਾ ਪਿੰਡ ਅੱਜ ਇਹਨਾਂ ਦੀਆਂ ਬੱਕਰੀਆਂ ਦੇ ਪਿੱਛੇ ਪਿੱਛੇ ਫਿਰਦਾ ਹੈ। ਤੇ ਪਿੰਡ ਦੇ ਜ਼ਿਮੀਂਦਾਰ ਬਹੁਤ ਚੰਗੇ ਨੇ, ਇਹਨੂੰ ਬਾਈ ਨੂੰ ਆ ਕੇ ਕਹਿੰਦੇ ਨੇ ਵੀ ਦੌਲਤ ਰਾਮ ਤੇਰੇ ਬੜੇ ਮਹਿੰਗੇ ਪਸ਼ੂ ਨੇ, ਕਿੱਥੋਂ ਕਿੱਥੋਂ ਨਸਲਾਂ ਪੈਦਾ ਕਰੀਆਂ ਨੇ ਤੇ ਲਿਆ ਕੇ ਸਾਡੇ ਬਾਗਾਂ ਦੇ ਵਿੱਚ ਤੇਰੀਆਂ ਬੱਕਰੀਆਂ ਦਿਨ ਰਾਤ ਚਾਰ ਸਕਦਾ ਹੈ, ਤੇਰੇ ਲਵੇ ਤੇਰੇ ਲਈ ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਕਿੰਨੂ ਖਾਣ, ਸੰਗਤਰੇ ਖਾਣ ਬੱਕਰੀਆਂ, ਜੋ ਮਰਜ਼ੀ ਖਾਣ, ਤੇਰੇ ਲਈ ਮੌਜ ਬਹਾਰਾਂ ਨੇ।
ਤੇ ਤੇਰੇ ਲਈ ਸਾਰੀਆਂ ਖੁੱਲੀਆਂ ਉਡਾਰੀਆਂ ਤੇ ਤੇਰੇ ਲਈ ਮੈਨ ਮਹਾਰੇ, ਸਭ ਕੁਝ ਚੰਗੇ ਤੋਂ ਚੰਗੇ ਕੰਮ, ਚੰਗੇ ਤੋਂ ਚੰਗੇ ਤੇਰੇ ਲਈ ਲੈ ਹਲਾਰੇ, ਬੱਕਰੀਆਂ ਨੂੰ ਚਾਰ ਤੇ ਮੌਜਾਂ ਕਰ ਬਾਈ ਦੌਲਤ। ਤੈਨੂੰ ਕੋਈ ਪੈਸੇ ਟਕੇ ਦੀ ਲੋੜ ਹੈ ਤਾਂ ਤੈਨੂੰ ਪੈਸਾ ਟਕਾ ਵੀ ਦੇਣ ਲਈ ਇਹੋ ਜਿਹੇ ਸਰਦਾਰ ਲਵੇ ਖੜੇ ਨੇ।
ਬੜੀ ਸਹਾਇਤਾ ਕਰ, ਬਹੁਤ ਸਹਾਇਤਾ ਕਰਦੇ ਨੇ।
ਉਰਾਂ ਆਓ ਜੀ ਵੀਡੀਓ 'ਚ।
ਹਾਂ, ਸਰਪੰਚ ਸਾਹਿਬ ਵੀ ਭਾਈ
ਇਹੋ ਜਿਹੇ ਸਰਪੰਚ ਸਾਹਿਬ ਹੋਰੀ ਵੀ ਇਹਨਾਂ ਦੀਆਂ ਅੱਜ ਸਾਦੀਆਂ ਦੇ ਰਹੇ ਨੇ। ਸਾਰਾ ਪਿੰਡ ਇਹਨਾਂ ਦੀ ਸਪੋਰਟ ਤੇ ਖੜਾ ਹੈ ਵੀ ਬਹੁਤ ਵਧੀਆ ਮਾਲ ਲਿਆ ਕੇ ਬਾਈ ਨੇ ਪੈਦਾ ਕਰਤਾ ਵਿੱਚ ਹਰਿਆਣੇ ਦੇ
ਆ ਕੰਮਾਂ ਬਣਾ ਜੇ, ਕੰਮਾਂ ਬਣਾ ਬਣੇ, ਆ ਪਹਾੜੀ ਨੇ ਬਣੇ ਸੀ ਨੇ ਬਣੇ।
ਕਮਾਲੀ
ਹੁਣ ਕੰਮ
ਹਿਸਾਰ ਜ਼ਿਲ੍ਹੇ ਦੇ। ਵੀ ਤੈਨੂੰ ਕੋਈ ਦਿੱਕਤ ਪਵੇ ਬਾਈ ਦੌਲਤ ਰਾਮ, ਤੇਰੇ ਪਿੱਛੇ ਅਸੀਂ ਪੰਡਾਂ ਦੀਆਂ ਪੰਡਾਂ ਰੁਪਈਆਂ ਦੀਆਂ ਖੋਲ ਦਾਂਗੇ। ਚੰਗੀਆਂ ਨਸਲਾਂ ਪੈਦਾ ਕਰ, ਜਮਾ ਨਾ ਕਿਸੇ ਗੱਲ ਤੋਂ ਡਰ ਘਬਰਾ।
ਹਾਂਜੀ
ਤੇ ਇਮਾਨਦਾਰੀ ਵਾਲਾ ਬੰਦਾ ਹੈ, ਇੱਜ਼ਤਦਾਰ ਬੰਦਾ ਹੈ, ਬਹੁਤ ਬਿਹਾਰ ਦਾ ਸੱਚਾ ਹੈ। ਸੱਚੇ ਇਨਸਾਨ ਨੇ ਨੇ ਕੰਮ ਕਰੇ ਨੇ, ਸੱਚੇ ਇਨਸਾਨ ਨੇ ਨੇ ਸੌਦੇ ਕਰੇ ਨੇ, ਸੱਚੇ ਤੋਂ ਸੱਚੇ ਵਿਚਾਰੇ ਨੇ ਕੰਮ ਕਰਕੇ ਤਾਂ ਆਪਦੇ ਬੱਚੇ ਪਾਲੇ ਨੇ।
ਖੜਾ ਇੱਕ ਇੱਕ ਮਿੰਟ, ਇੱਕ ਮਿੰਟ।
ਬਹੁਤ ਸਹਾਇਤਾ ਕਰਦੇ ਨੇ, ਬਹੁਤ
ਲੈ ਹੁਣ ਦਿਖਾਓ।
ਲੈ ਲਿਓ ਇੰਚੀ ਟੇਪ ਲਾਉਂਗੀ ਜੀ।
ਚਲੋ ਨਾ, ਅਠੱਤੀ ਅਠੱਤੀ ਇੰਚ ਦੀਆਂ ਨੇ ਬੱਕਰੀਆਂ।
ਅਠੱਤੀ ਅਠੱਤੀ ਇੰਚ ਨੇ ਜੀ, ਲਾਓ ਨਾ ਲਾਓ, ਇੱਕ ਸਾਈਜ਼ ਦੀਆਂ ਬੱਕਰੀਆਂ ਨੇ ਸਾਰੀਆਂ, ਸਾਰੀਆਂ ਇੱਕ ਬਾਡੀ ਦੀਆਂ ਬੱਕਰੀਆਂ।
ਬਿਲਕੁਲ। ਕੋਈ ਥਾਣਾ ਦੀ ਸਾਰੀ ਸਾ ਇਹ ਬੱਕਰੀ ਦੇਖੋ, ਅਸੀਂ ਥਾਣਾ ਦੇ ਛੋਟਾ ਥਾਣਾ ਹੁੰਦਾ ਸਾਨੂੰ ਪਸੰਦ ਨਹੀਂ ਹੁੰਦੀ। ਇਹ ਕੈਰੀ ਹੱਡੀ ਸਾਨੂੰ ਪਸੰਦ, ਛੋਟਾ ਬੜਾ ਥਾਣਾ ਸਾਨੂੰ ਬਿਲਕੁਲ।
ਅੱਛਾ ਜੀ, ਇਹ ਜੀ ਇਹ ਹਜੇ ਮੇਰਾ ਖਿਆਲ ਚਾਰ ਮਹੀਨਿਆਂ ਦੀ ਹੋਈ ਹੋਣੀ ਜੀ।
ਆ ਬੱਚੀ ਦੀ ਹੈ ਜੀ, ਆ ਬੱਕਰੀ ਲੈ ਜਿਓ, ਚਾਰ ਮਹੀਨੇ। ਲੋ ਜੀ ਬੱਕਰੀ
ਹਾਂ, ਖੀਰੀ ਦੰਦ ਪੱਠ ਦੇਖ ਲਓ ਜੀ, ਬਹੁਤ ਤਕੜੀ ਹੈ, ਲੰਮੀ ਲਵੇਟ ਤੇ ਦੂਰੇ ਹੱਡ ਦੀ।
ਖੀਰੀ ਬੱਚੀ ਹੈ ਬਿਲਕੁਲ ਦਾਂ ਦਾ ਛੱਡੇ।
ਹਾਂਜੀ ਜੀ, ਇਹ ਉਹ ਸਕੂਟਰੀ ਤੇ ਵੀ ਸਪੈਸ਼ਲ ਬਾਣਾ ਦੇ ਵਿੱਚ ਸਕੂਟਰੀ ਨੂੰ ਡੱਕਰੀ ਆਏ ਨੇ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ, ਮੌਕੇ ਦੇ ਪਿੰਡ ਦੇ ਨੇਤਾ ਜੀ।
ਸਰਪੰਚ ਸਾਹਿਬ ਸਰਪੰਚ ਸਾਹਿਬ ਥੋੜਾ ਆਈ ਆਈ ਇੱਥੇ ਆਈ ਥੋੜਾ ਆਈ ਇੱਥੇ ਥੋੜਾ ਆਈ
ਕਿਉਂ ਜੀ, ਵੀ ਉਹਨਾਂ ਨੂੰ ਵੀ ਅੱਜ ਬੜਾ ਚਾਅ ਹੋਇਆ, ਜੋ ਪਿੰਡ ਦੇ ਮੁਖੀ ਨੇ ਉਹਨਾਂ ਨੂੰ ਵੀ ਮੇਰੇ ਬਾਈ ਦੌਲਤ ਦੀਆਂ ਬੱਕਰੀਆਂ ਦਾ ਬੜਾ ਬੜਾ ਤਕੜਾ ਚਾਅ ਕਰਿਆ ਉਹਨਾਂ ਨੇ, ਭੱਜੇ ਆਏ ਨੇ ਸਕੂਟਰੀ ਤੇ।
ਬਹੁਤ ਸਹਾਇਤਾ ਕਰਦੇ ਨੇ ਸਾਡੇ ਸਾਡੇ ਪਿੰਡ ਤੇ।
ਬਹੁਤ ਸਹਾਇਤਾ ਕਰਨ ਵਾਲੇ ਇਨਸਾਨ ਅੱਜ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਜੀ।
ਆ ਪੁੱਤ ਖਾਈ ਸਾਰੇ ਖਾ ਲੈ।
ਮੁੜ ਮੁੜ ਸਿਫਤਾਂ ਹੁੰਦੀਆਂ ਨੇ ਨਾਗਰੀ ਬੱਕਰੀ ਦੀਆਂ, ਮੁੜ ਮੁੜ ਸਿਫਤਾਂ ਹੁੰਦੀਆਂ ਨੇ ਜੀ।
ਹੋਰ ਕਿਹੜੀਆਂ ਰਹਿ ਗਈਆਂ?
ਅੱਜ ਕੀ ਕੀ ਸਿਫਤਾਂ ਕਰੀਏ ਅਸੀਂ ਇਸ ਇਨਸਾਨ ਦੀਆਂ, ਕੀ ਕੀ ਸਿਫਤਾਂ ਕਰੀਏ ਅਸੀਂ ਇਸ ਰਕਾਨ ਦੀਆਂ।
ਪਿਓਰ ਹੈ ਪੂਰੀ। ਤੇ ਹੋਰ ਲੈ ਆਓ ਬੱਕਰੀਆਂ। ਇੱਕ ਉਹ ਨਾ, ਉਹ ਨਾ ਨਾ,
ਹੋਰ ਲਿਆਓ ਬਈ ਹੁਣ ਜਿਹਦੀ ਜਿਹਦੀ ਬਣਵਾਉਣੀ ਆ ਵੀਡੀਓ ਲਵੇ ਲੱਗੀ ਖੜੀ ਹੈ, ਫਿਰ ਵੱਧ ਹੋ ਜੂਗੀ, ਫਿਲਮ ਹੀ
ਇਹ ਜੋੜੀ ਹੈਗੀ,
ਇੱਕ ਉਹ ਪੱਠ ਲਿਆਓ ਮੱਖੀ ਚੀਨੀ, ਉਹ ਨਾਗਰਾ ਬੱਚਾ।
ਬਣ ਜੂ ਦੂਣੀ। ਛੇਤੀ ਕਰੋ, ਕਿਉਂ ਐਡੀ ਦੇਖ ਵੀ ਨਹੀਂ ਤੁਸੀਂ ਸਕਦੇ ਵਿੱਚ ਅਸੀਂ ਇਹਦੇ
ਇਹ ਦੋਨੋਂ
ਆਈ ਕਰਾ ਬਹਿਣਾ ਹੈ ਨਹੀਂ
ਇਹ ਔਰ ਇਹ
ਉਹ ਲਾ ਕੇ ਮਸ਼ਹੂਰੀ ਮਸ਼ਾਰੀ ਰੰਗੀਲ ਬਣਾ ਕੇ ਭੇਜਾਂਗੇ ਚਾਰ ਤਰੀਕ
आपको कौन देखा तो है
ਇਹ ਦੋਨੇ
ਨੂੰ।
तो आई नहीं करा
ਮਾਵਾਂ ਧੀਆਂ ਨੇ ਜੀ।
ਆ ਮਾਮਾ ਦੀ ਹੈ।
ਪੂਰੀਆਂ ਬਲੱਡ ਲਾਈਨ ਚਲਾ ਰੱਖੀ ਹੈ ਬਾਈਆਂ
हाँ हल
ਆ ਦੋਨੋਂ ਪੱਠਾ ਇੱਦੀ ਹੈ ਪ- ਪਹਿਲੇ ਆ
ਨੇ। ਦੋਨੇ ਪੱਠਾ ਜੀ,
हाँ, दोनों इसकी हैगी।
ਦੋਨੋਂ ਪੱਠਾ ਇੱਦੀ ਬਕ ਆ ਬੱਕਰੀ ਦੀ ਹੈਗੀ।
ਦੋ ਦੋ ਦੰਦ ਹੋਣੀਆਂ ਹਲੇ।
ਦੋ ਦੋ ਦੰਦ ਹੈ, ਦੋ ਦੰਦ ਆ ਦੇ ਫਰੈਸ਼
ਆ ਦੋ ਦੰਦ ਫਰੈਸ਼
आ, आ बकरी दी है दोनों
ਫਰੈਸ਼ ਆ ਦੋਨੋਂ।
ਕਰੇ ਨੂੰ ਰਾਂ ਨੂੰ।
ਇਹਦੇ ਬਾਅਦ ਦੁਬਾਰਾ ਵਿਆਹ ਜੀ ਛੋਟੇ ਬੱਚੇ
ਤੇ ਰਾਜੂ, ਇਹ ਕਿਹੜਾ ਰੰਗ ਪੈਂਦਾ ਹੈ?
ਆ ਮਾਲੇ ਪੀਲਾ ਚ ਮਾਲੇ ਬ- ਨਾ
ਇਹ ਜੀ ਸਰੋਈ ਚ ਪੈਂਦੀਆਂ ਨੇ, ਵਧੀਆ ਨਸਲ ਹੈ ਆਪਣੇ ਪੰਜਾਬ ਦੀ, ਜਿਹਨੂੰ ਕਿ ਚਿਤਲੀ ਸ਼ੇਰੀ ਕਹਿੰਦੇ ਨੇ, ਸ਼ੇਰ ਰੰਗੀ ਕਹਿੰਦੇ ਨੇ।
ਹਸਰੋ ਤੇ ਪੀਲਾ ਰੰਗ ਫਿਰ
ਸਰੋਈ ਚ ਪੈ ਗਈ, ਰੰਗ ਸਰੋਈ ਹੈ, ਬੱਕਰੀ ਪੰਜਾਬਣ ਹੈ,
ਪਿਓਰ ਪੰਜਾਬ ਕਰਨਾ ਦੀ
ਬੱਚੇ ਬੜੀ
ਪਿਓਰ
ਮੈਂ ਫਿਰ
ਜਾਂਦੀ
ਪੰਜਾਬਣ।
ਠੀਕ ਹੈ ਜੀ।
ਹਾਂਜੀ।
ਇੱਕ ਉਹ ਨਾਗਰਾ ਮੇਮਣਾ ਲਿਆਓ ਫੜ ਕੇ ਉਹ।
ओ ओ ओ ले नागरी आ आ
ਹਾਂ ਜੀ, ਉਹ ਨਾਗਰਾ ਬੱਚਾ ਲਿਆਓ ਜੀ, ਉਹ ਛੋਟਾ, ਉਹ ਛੋਟਾ ਨਾਗਰਾ, ਛੋਟਾ ਛੋਟਾ ਛੋਟਾ,
दोनों इधर इधर पासा खड़ा
ਇਹ ਵੀ ਲਿਆ।
ਉਹ ਛੋਟਾ ਬੱਚਾ।
जोड़ी एक ही बकरी दे।
ਹਾਂ, ਉਹ ਲੈ ਕੇ ਆ, ਉਹ ਬਾਹਲਾ ਪਸੰਦ ਨੇ। ਛੱਡ ਦੇ ਕੰਨ ਛੱਡ।
ਇਹ ਕਿਹੜੀ ਕਿਹੜੀ ਬੱਕਰੀ ਦੇ ਨੇ?
ओ आ गई जी,
आ गई।
ਪਿਓਰ ਨਾਗਰਾ।
ये दोनों एक
ਪਿਓਰ ਨਾਗਰਾ ਬੱਚਾ ਹੈ ਜੀ, ਬਹੁਤ ਪੂਰਾ ਨੱਕ ਲਵੋ ਨਾਗਰਾ, ਸਿੰਗੀ ਪੂਰੀ, ਚਾਰ ਉਂਗਲਾਂ ਦੀ ਸਿੰਗੀ ਪੈਂਦੀ ਹੈ, ਜਿਹਨੂੰ ਕਿ ਪਾਕਿਸਤਾਨੀ ਕਹਿੰਦੇ ਨੇ, ਪਿਓਰ
ਇਹ ਇਹ ਪਿਓਰ ਪਾਕਿਸਤਾਨੀ ਹੈ।
प्योर चीजा है कि नहीं प्योर है।
ਚੌਕਣਾ।
आओ आ लेंथ पूरा चमड़ी प्योर है।
ਤੇ ਆਰਡਰ ਦੇਖੋ ਜੀ ਦਾ ਪਿੱਛੋਂ ਗੋਲ ਆਰਡਰ ਦਾ ਬੱਚਾ ਹੈ, ਜੋ ਕਿ ਇਸੇ ਚੀਜ਼ ਦਾ ਮੁੱਲ ਪੈਂਦਾ ਜੀ। ਅੱਜ ਸਾਰਾ ਵਧੀਆ ਸਿਸਟਮ ਹੈ।
आ बकरी दे दोनों एक
ਜੋ ਕਿਸੇ ਨੇ ਬੱਚਾ ਲੈਣਾ ਹੋਵੇ ਬਰੀਡ ਦੇ ਲਈ ਤਾਂ ਬੱਚਾ ਸੇਲ ਕੇ ਲਈ ਵੀ ਤਿਆਰ ਹੈ।
हाँ इससे झूठ बोलना है, वीडियो खराब था। हाँ जी खराब था पहले कह दिया है।
ਬੱਚਾ ਬਹੁਤ ਅੱਛਾ ਬੱਚਾ ਹੈ।
चलो चलो
देखा कोई नहीं बहुत ना वो देखो हरी देखो
ਹੋਰ ਕਰਾ ਲਓ ਬਈ ਹੁਣ ਜਿਹਨੇ ਕਰਾਉਣੀ ਹੈ।
ਇੱਕ ਉਹ ਮੱਖੀ ਚੀਨੀ
ए पहला
ਮੱਖੀ ਚੀਨੀ ਬੱਕਰੀ ਲਿਆਓ।
ਪੱਠ ਰਹਿ ਗਈ।
ਮੱਖੀ ਚੀਨੀ ਕਿੱਥੇ ਹੈ?
ਉਹ ਪੱਠ ਆ।
आ ये बकरा
ਉਹ ਮੱਖੀ ਚੀਨੀ ਬੜੇ ਕੰਨਾਂ ਵਾਲੀ, ਉਹ ਮੱਖੀ ਚੀਨੀ ਬਹੁਤ ਤੇ ਫੜ ਲੈ ਪਿੱਛੋਂ ਦੀ।
आ गया लड़की
हाँ पढ़ ली ना पढ़ ली पढ़ ली।
यो ना दिया
ਇੱਕ ਆਹ ਬੱਕਰੀ ਰਹਿ ਗਈ।
ਅੱਛਾ ਜੀ, ਕੋਈ ਨਹੀਂ ਕੋਈ ਨਹੀਂ।
ए एक आ रह गया। आ आ आ बहन खींचा ना ना आ बहन आ छोड़ दे कम
ਇਹਦੀ ਵੀ ਆਰਡਰ ਦੇਖ ਸਕਦੇ ਹੋ, ਪਿਓਰ ਬੱਕਰੀ ਆ।
छोड़ दे।
ਚੀਜ਼ ਦੇ ਡੱਬ ਬਹੁਤ ਘੱਟ ਮਿਲਦੇ ਨੇ। ਆਹ ਚੀਜ਼ ਦੇ ਡੱਬ ਪਾਕਿਸਤਾਨੀ ਚ ਪੈਂਦੇ ਨੇ।
ਫੜੀ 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 ਫੜੀ, ਫੜ ਲਾ ਫੜ ਲਾ ਫੜ ਲਾ ਫੜ ਲਾ ਫੜ ਲਾ, ਸਿੱਧੀ ਗਾਟਾ ਫੜ ਲਾ।
कान देख लेना कान है हिम्मत है।
ਤੇ ਆਹ ਮੱਖੀ ਚੀਨੀ।
हाँ जी
हाँ, कान देख जी, कान।
ਕੰਨਾਂ ਦੀ ਲੈਂਥ ਬਹੁਤ ਹੈ ਜੀ। ਕੰਨ ਕਿੱਥੋਂ ਲਿਆਏ ਹੋ ਤੂੰ ਜਾ ਕੇ?
ये कान जी बड़े दूर से जाए हैं
लंबाई ऊंचाई बड़े बड़े फील्ड ऐसी
ਹਾਂਜੀ,
पाकिस्तान के बॉर्डर से आ रहे, पाकिस्तान के बॉर्डर से आ रही है।
ਪਾਕਿਸਤਾਨ ਦੇ ਬਾਰਡਰ ਤੇ ਆ ਰਿਹਾ ਜੀ।
ਪਾਕਿਸਤਾਨ
ਪਾਕਿਸਤਾਨ ਤੋਂ ਵੀ ਟਪਾਤੇ ਜੀ ਤੁਸੀਂ ਤਾਂ।
ਬੜੀ ਮਿਹਨਤ ਕੀਤੀ ਹੈ, ਬੜੀ ਮਿਹਨਤ ਕੀਤੀ ਹੈ, ਬੜਾ ਬੜਾ ਵਿਆਹ।
ਇਹਦੀ ਅੱਜ ਮੇਰਾ ਖਿਆਲ ਜੀ ਕੀਮਤ ਹੋਣੀ ਪੱਚੀ ਛੱਬੀ ਹਜ਼ਾਰ।
ਮਿਹਨਤ ਬੋਲਦੀ ਹੈ।
आराम से
ਹਾਂ ਜੀ, ਬੱਚੀ ਇਹ, ਕਿਉਂਕਿ ਸਾਨੂੰ ਪਤਾ ਇਸ ਨਸਲ ਬਾਰੇ, ਕਿਉਂਕਿ ਇਹ ਮੱਖੀ ਚੀਨੀ ਹੈ। ਇਹ ਚੀਜ਼ਾਂ ਅੱਜ ਕੱਲ ਜ਼ਮਾਨੇ 'ਚ ਘੱਟ ਮਿਲਦੀਆਂ ਨੇ, ਜੋ ਕਿ ਇਹਨਾਂ ਚੀਜ਼ਾਂ ਨੂੰ ਆਪਣੇ ਮੁਸਲਮਾਨ ਮੀਏ ਖਰੀਦਦੇ ਨੇ, ਜਿਨ੍ਹਾਂ ਨੂੰ ਇਹਨਾਂ ਦੇ ਅੱਖਰਾਂ ਦਾ ਪਤਾ ਹੈ। ਇਹਨਾਂ ਦੇ ਇਹ ਨਹੀਂ ਪਤਾ ਕੁਦਰਤ ਵੱਲੋਂ ਕੀ ਲਿਖਿਆ ਹੋਇਆ ਹੋਵੇ, ਕੀ ਨਾ ਉਰਦੂ ਦੇ ਅੱਖਰਾਂ 'ਚ। ਅੱਜ ਇਹ ਕੱਖਾਂ ਦੇ ਕੰਮ ਲੱਖਾਂ ਤੇ ਚੜ ਜਾਂਦੇ ਨੇ, ਕਿਉਂਕਿ ਜਿਨ੍ਹਾਂ ਨੂੰ ਪਤਾ ਹੁੰਦਾ ਇਹਨਾਂ ਗੱਲਾਂ ਦਾ। ਤੇ ਬੱਕਰੀਆਂ ਹਰ ਕੋਈ ਚਾਰਦਾ, ਬੱਕਰੀ ਚਾਰਨ ਦਾ ਕਿਸੇ ਨੂੰ ਤਰੀਕਾ ਨਹੀਂ। ਬੱਕਰੀ ਬੱਕਰੀ ਹਰ ਕੋਈ ਕਰਦਾ, ਪਰ ਬੱਕਰੀ ਰੱਖਣ ਦਾ ਕਿਸੇ ਨੂੰ ਪਤਾ ਨਹੀਂ। ਤੇ ਵੀਹ ਸਾਲ ਰੰਡੀ ਪੁੱਤ ਨੂੰ ਪਾਲਦੀ ਐ ਜੰਮ ਕੇ। ਰੰਡੀ ਦਾ ਮਰ ਗਿਆ ਬੰਦਾ, ਰੰਡੀ ਵੀਹ ਸਾਲ ਬੱਚੇ ਨੂੰ ਪਾਲਦੀ ਐ ਐਡੇ ਕੁ ਨੂੰ। ਜੇ ਵੀਹ ਸਾਲ ਗੱਲੋਂ ਰੰਡੀ ਦਾ ਪੁੱਤ ਮਰ ਜੇ ਤਾਂ ਰੰਡੀ ਕੀ ਕਰੇ ਵਿਚਾਰੀ, ਧਾਹਾਂ ਮਾਰੂਗੀ।
ਜਾ ਆ ਦੋ ਵੀ ਲੈ
ਤੇ ਵੀਹ ਸਾਲ ਦੇ ਵਿੱਚ ਪਾਲ ਪਲੋਸ ਕੇ ਆਪਦੇ ਪੁੱਤ ਨੂੰ ਤਿਆਰ ਕਰਦੀ ਐ। ਵੀਹ ਸਾਲ ਦੇ ਵਿੱਚ ਦੌਲਤ ਰਾਮ ਪਾਲੀ ਬਣਦਾ ਬੱਕਰੀਆਂ ਦਾ।
ਸਹੀ ਹਟਾ ਸਹੀ ਹਟਾ ਪਰੇ।
ਪਾਲੀ ਹਰ ਕੋਈ ਨਹੀਂ ਬਣ ਜਾਂਦਾ। ਮੋਢਿਆਂ ਉੱਤੇ ਡਾਂਗਾ ਧਰ ਕੇ ਹਰ ਕੋਈ ਤੁਰ ਪਾਉਂਦਾ ਹੈ, ਮੋਢਿਆਂ ਵਿੱਚ ਪਾ ਕੇ ਝੋਲੇ ਪਤੀਲੀਆਂ ਹਰ ਕੋਈ ਤੁਰ ਪਾਉਂਦਾ ਹੈ, ਪਰ ਪਾਲੀ ਬਣਨਾ ਮੁਸ਼ਕਲ ਹੈ।
बहुत मेहनत करते हैं, बहुत
ਹਰ ਇਨਸਾਨ ਨੂੰ ਇਹ ਨਹੀਂ ਪਤਾ ਬੱਕਰੀ ਕਿਹੜੇ ਟਾਈਮ ਚਰਦੀ ਹੈ।
हाँ
ਹਰ ਇਨਸਾਨ ਨੂੰ ਇਹ ਨਹੀਂ ਪਤਾ ਬੱਕਰੀ ਕਿਹੜੇ ਟਾਈਮ ਸੌਂਦੀ ਹੈ, ਕਿਹੜੇ ਟਾਈਮ ਇਹ ਚਰੂਗੀ, ਕਿਹੜੇ ਟਾਈਮ ਇਹ ਬੈਠੂਗੀ। ਦੁਨੀਆ ਉਹੀ ਡੱਕਰੀ ਫਿਰਦੀ ਹੈ, ਅੱਧੇ ਤਾਂ ਟੋਬੇ 'ਚ ਡਾਂਗਾ ਨੇ। ਹਰ ਇਨਸਾਨ ਨੂੰ ਇਹ ਨਹੀਂ ਪਤਾ ਵੀ ਬੱਕਰੀ ਨੂੰ ਕਿਹੜੇ ਮਹੀਨੇ ਦਵਾਈ ਦੇਣੀ ਹੈ, ਤੇ ਕਿਹੜੇ ਮਹੀਨੇ ਨੂੰ ਪੇਟ ਦੇ ਕੀੜਿਆਂ ਦੀ ਦੇਣੀ ਹੈ, ਕਿਹੜੇ ਮਹੀਨੇ ਦੀ ਵੈਕਸੀਨ ਕਰਨੀ ਹੈ, ਕਿਹੜੇ ਮਹੀਨੇ ਦੀ ਚੈਕਿੰਗ ਕਰਾਉਣੀ ਹੈ ਸਾਰੇ ਖੂਨ ਦੀ ਵੀ ਕਿਹਨੂੰ ਬਿਮਾਰੀ ਹੈ ਕਿਹਨੂੰ ਨਹੀਂ। ਹਰ ਪਾਲੀ ਨੂੰ ਨਹੀਂ ਪਤਾ, ਉਹ ਪਾਲੀ ਨੂੰ ਪਤਾ ਹੈ ਜਿਹਨੇ ਇਹਦਾ ਸਾਰੀ ਉਮਰ ਹੱਡੀ ਚੱਬ ਲਈ, ਜਿਹਨੇ ਮੇਰੇ ਵਰਗੇ ਤੋਂ ਛਿੱਤਰ ਖਾ ਕੇ ਪਾਲੀ ਬਣਿਆ, ਚੇਲਾ ਚਪਟਾ ਬਣਿਆ।
नहीं कोई पता जी।
ਅਸੀਂ ਸਿਆਣੇ ਮੁਸਤਾਂ ਦੇ, ਬੜੇ ਬੜੇ ਪੀਰ ਫਕੀਰਾਂ ਦੇ, ਬੜੇ ਬੜੇ ਸਿਆਣੇ ਬੰਦਿਆਂ ਦੇ ਚੇਲੇ ਕੁੱਟਾਂ ਮਾਰਾਂ ਖਾ ਕੇ ਬਣੇ ਹੋਏ ਆ, ਜੁੱਤੀਆਂ ਖਾ ਕੇ ਬਣੇ ਹੋਏ ਆ, ਤਾਂ ਅੱਜ ਅਸੀਂ ਤੁਹਾਡੀ ਸੇਵਾ ਦੇ ਵਿੱਚ ਖੜੇ ਆ। ਨਹੀਂ ਸਾਨੂੰ ਕੋਈ ਪਤਾ ਨਹੀਂ ਤੇ ਇਹਨਾਂ ਦੇ ਬਾਰੇ, ਸਾਡੇ ਨਲੀਆਂ ਪੂੰਝਣ ਦਾ ਸਾਨੂੰ ਪਤਾ ਨਹੀਂ ਤੇ ਅਸੀਂ ਇਹੋ ਜਿਹੇ ਬੱਚਿਆਂ ਦੇ ਜਿਹੜੇ ਜਿਹੜੇ ਅਸੀਂ ਸਾਡੇ ਮਾਂ-ਬਾਪਾਂ ਦੇ ਗੈਲ ਇਹਨਾਂ ਦੀ ਕਿਰਤ ਕਮਾਈ ਕਰੀ ਹੈ।
मेहनत बहुत है, बहुत मेहनत है, दाना फक्का भी खेतों में भी।
ਹਾਂਜੀ, ਇਹਨਾਂ ਦੀ ਮਿਹਨਤ ਬਹੁਤ ਹੈ ਜੀ। ਜੇ ਕੋਈ ਹਰ ਕਰੇ ਤਾਂ ਹੁਣ ਮੇਰੇ ਬਾਈਓ ਵੀਡੀਓ ਵੀ ਬਹੁਤ ਬੜੀ ਬਣਦੀ ਜਾਂਦੀ ਹੈ, ਲਵੇ ਲੱਗ ਗਈ। ਮੇਰਾ ਬਾਈ ਜਿਹੜਾ ਇਹਨਾਂ ਨੂੰ ਚਾਰਦਾ, ਆ ਕੇ ਆਪਦੀ ਫੋਟੋ ਕਰਾਓ ਨਾਲ। ਸਰਪੰਚ ਸਾਹਿਬ ਤੁਸੀਂ ਵੀ ਆ ਜਾਓ, ਤੇਰਾ ਨੰਬਰ ਦੇਈ ਤੇ ਵੀਡੀਓ ਦੇ ਮੂਹਰੇ ਤੈਨੂੰ ਲਾਵਾਂਗੇ, ਤੈਨੂੰ ਦੂਰੋਂ ਦੂਰੋਂ ਫੋਨ ਬੜੇ ਆਉਣਗੇ ਲੋਕਾਂ ਦੇ। ਅਸੀਂ ਮੱਥਾ ਨਹੀਂ ਮਾਰਨਾ, ਮੱਥਾ ਤੈਂ ਮਾਰਨਾ ਅਗਲਿਆਂ ਨਾਲ। ਕਿਉਂ ਜੀ? ਤੇਰੀ ਚੀਜ਼ ਦਾ ਪਰਦਾ ਤੈਂ ਦੇਣਾ, ਲੱਖ ਦੀ ਚੀਜ਼ ਦਾ ਕੱਖ ਮੰਗ, ਕੱਖ ਵਾਲੀ ਦਾ ਦੋ ਲੱਖ ਮੰਗ, ਉਹ ਤੈਨੂੰ ਪਤਾ ਹੈ। ਕਿਉਂ ਜੀ? ਤੇਰੇ ਢਿੱਡ ਦਾ। ਆ ਜਾਓ ਜੀ, ਫੋਟੋ ਕਰਾ ਲਓ। ਦੋ ਚਾਰ ਵਧੀਆ ਵਧੀਆ ਬੱਕਰੀਆਂ ਫੜ ਲਓ, ਬੜੀਆਂ ਦੋ ਚਾਰ ਬੱਕਰੀਆਂ ਫੜੋ ਤੇ ਸਾਰੇ ਆਪਣੇ ਲਾਈਨ ਬਣਾ ਲਓ, ਫੋਟੋ ਇੱਧਰ ਆ ਜਾਓ, ਬੱਚੇ ਵੀ ਨਿਆਣੇ ਉਰੇ ਆ ਜਾਓ ਤੇ ਖੜੇ ਰਹੋ ਬੱਚੇ
ਪਿਓਰ ਨਾਗਰੀਆਂ ਬੱਕਰੀਆਂ ਨੇ ਬਾਈਆਂ ਦੀਆਂ। ਹਰਿਆਣੇ 'ਚ ਪਿੰਡ ਸਹੂ ਪੈਂਦਾ ਕਹਿੰਦੇ, ਤੇ ਜ਼ਿਲ੍ਹਾ ਹਿਸਾਰ ਪੈਂਦਾ। ਟੋਹਾਣਾ ਤੋਂ ਵੀਹ ਵੀਹ ਕੁ ਕਿਲੋਮੀਟਰ ਅੱਗੇ ਹੈ ਟੋਹਾਣੇ ਤੋਂ।
ਉਰੇ ਲਿਆਓ ਜੀ ਦੋ ਵਧੀਆ ਬੱਕਰੀਆਂ।
ਤੇ ਆਪਾਂ ਨੂੰ ਵੀ ਕੰਟੈਕਟ ਕਰ ਸਕਦੇ ਹਾਂ, ਆਪਾਂ ਲੋਕੇਸ਼ਨ ਜ਼ਰੂਰ ਦੱਸਾਂਗੇ ਬਾਈਆਂ ਦੀ। ਤੇ ਬਾਈ ਸਿਰਾ ਕਰਾਇਆ ਪਿਆ, ਬਾਈਆਂ ਦੀ ਮਿਹਨਤ ਬੋਲਦੀ ਹੈ।
ਇੱਧਰ ਮੂੰਹ ਬਣਾ ਲਓ ਜੀ ਨਾਲ।
ਪਿਓਰ ਪਾਕਿਸਤਾਨੀ ਬੱਚਾ,
ਹਾਂਜੀ ਹਾਂਜੀ।
ਮੱਖਾ ਚੀਨਾ ਵੀ ਪੈਂਦਾ, ਲਾਲ ਡੱਬਾ ਕਾਲਾ ਡੱਬਾ ਵੀ ਪੈਂਦਾ।
ਪਿੱਛੇ ਹਟਾਓ, ਪਿੱਛੇ ਹਟਾਓ ਜੀ, ਨਾਲ ਦੀ ਨਾਲ ਸ਼ੇਅਰ ਕਰ ਦਿਓ ਵੀਡੀਓ।
ਤੇ ਬਾਕੀ ਹੁਣ ਆਪਾਂ ਵੀਡੀਓ The and ਕਰਦੇ ਹਾਂ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ।
ਤੇ ਜਿਨ੍ਹਾਂ ਦੀ ਬਦੌਲਤ ਅੱਜ ਦੌਲਤ ਰਾਮ ਦੀ ਬਦੌਲਤ ਇੱਥੇ ਪਹੁੰਚੇ ਨੇ ਵੀਡੀਓ ਬਣਾਉਣ ਦੇ ਲਈ। ਅਗਰ ਜੇ ਮੇਰੇ ਭਾਈਆਂ ਨੂੰ ਵੀਡੀਓ ਅਸੀਂ ਤੋਰਾਂਗੇ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਓ। ਰਾਜੂ ਗੋਟ ਫਾਰਮ ਦਿੜਬਾ ਸਾਨੂੰ ਸੰਪਰਕ ਜ਼ਰੂਰ ਕਰਿਓ, ਕਿਉਂਕਿ ਸਾਡੀ ਚੈਨਲ ਨੂੰ ਵਿਊ ਵੱਧ ਜਾਣਗੇ ਤੁਹਾਡੀ ਕਿਰਪਾ ਦੇ ਨਾਲ, ਅਸੀਂ ਵੀ ਕੁਝ ਮਾੜੇ ਮੋਟੇ ਗਾਹਾਂ ਸਰਕੀਏ।
ਜ਼ਰੂਰ ਜੀ, ਜ਼ਰੂਰ।
ਬਾਕੀ ਸਰਪੰਚ ਸਾਹਿਬ ਦਾ ਨਾਮ ਕੀ ਹੈ?
ਮਨਜੀਤ
ਮਨਜੀਤ ਸਿੰਘ ਸਰਪੰਚ ਸਾਹਿਬ ਮੌਕੇ ਦਾ। ਤੁਹਾਡਾ ਜੀ?
ਉਗਰ ਸਿੰਘ ਸਿੰਘ।
ਉੱਗਰ ਸਿੰਘ ਸੈਨ। ਇਹਨਾਂ ਦੇ ਨਾਂ ਵਿੱਚ ਦੇ ਪਾ ਦਿਓ।
ਠੀਕ ਹੈ, ਤੇ
ਹਾਂਜੀ,
ये इनका बाग है।
ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਬਾਈ,
ਇਹਨਾਂ ਦਾ ਬਾਗ ਹੈ, ਇਹਨਾਂ ਦੇ ਬਾਗਾਂ ਦੇ ਵਿੱਚ ਬੱਕਰੀਆਂ ਚਰਦੀਆਂ ਨੇ। ਇਹਨਾਂ ਦੀਆਂ
ਦੇਖ ਸਕਦੇ ਹੋ।
ਬੜੀ ਸਹਾਇਤਾ ਕਰਦੇ हैं ਬੜੇ।
ਬੜੀ ਸਹਾਇਤਾ ਕਰ ਰਹੇ ਨੇ ਇਸ ਗਰੀਬ ਬੰਦੇ ਦੀ। ਤੇ ਬਾਹਰੋਂ ਅਮਰੀਕਾ ਕੈਨੇਡਾ ਵਾਲੇ ਮੇਰੇ ਬਾਈਆਂ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਸ ਬੰਦੇ ਦੀ ਸਹਾਇਤਾ ਕਰੋ।
ਠੀਕ ਹੈ ਜੀ, ਧੰਨਵਾਦ ਸਾਰੇ ਵੀਰਾਂ ਦਾ।
ਹਾਂਜੀ, ਹੱਥ ਬੰਨ੍ਹ ਕੇ ਸਤਿ ਸ੍ਰੀ ਅਕਾਲ ਜੀ ਸਾਰੀ ਸੰਗਤ ਨੂੰ। ਚਲੋ ਜੀ।